ਅੱਜ ਮੈਂ ਫੇਰ ਜਿਹੜਾ ਲਾਈਵ ਹੋਈ ਹੈ, ਉਹਦਾ ਕਾਰਨ ਕਿ ਸਾਡੇ ਇਲਾਕੇ ਨੂੰ, garshankar ਮਾਲਪੁਰ ਨੂੰ ਜ਼ਬਰਦਸਤੀ ਨਵੇਂ ਬਣਨ ਜਾ ਰਹੇ ਜ਼ਿਲ੍ਹੇ ਸ਼੍ਰੀ anandpur sahib ਦੇ ਨਾਲ aamaadmiparty ਦੀ ਸਰਕਾਰ ਲਗਾਉਣ ਜਾ ਰਹੀ ਹੈ। ਅੱਜ ਜਿਹੜੀ ਬਿੱਲੀ ਹੈ, ਇਹ ਥੈਲਿਓਂ ਐਕਚੁਅਲੀ ਬਾਹਰ ਆ ਗਈ ਹੈ, ਕਿਉਂਕਿ ਮੈਨੂੰ ਫੋਨ ਆਇਆ ਕੁਝ ਵਕੀਲਾਂ ਦਾ ਔਰ ਅੱਜ ਬਾਰ ਐਸੋਸੀਏਸ਼ਨ hoshiarpur ਉਹਨਾਂ ਨੇ ਜਾ ਕੇ ਆਮ ਆਦਮੀ ਦੇ ਵਿਧਾਇਕ ਜਿੰਪਾ ਜੀ ਦੇ ਨਾਲ ਮੁਲਾਕਾਤ ਕੀਤੀ ਸੀ ਔਰ ਮੁਲਾਕਾਤ ਦੇ ਵਿੱਚ ਜਿੰਪਾ ਜੀ ਨੇ ਕਿਤੇ ਸਾਡੇ ਡਿਪਟੀ ਸਪੀਕਰ ਔਰ ਸਾਡੇ garshankar ਦੇ ਵਿਧਾਇਕ jaikishanrori ਸਾਹਿਬ ਨੂੰ ਫੋਨ ਲਗਾ ਲਿਆ। ਉਹਨਾਂ ਨੇ ਸਪੀਕ ਫੋਨ ਤੇ ਗੱਲ ਕੀਤੀ ਔਰ ਹੈਂਡ ਫ੍ਰੀ ਤੇ ਗੱਲ ਕਰਦੇ ਹੋਏ ਜਦੋਂ ਜਿੰਪਾ ਜੀ ਨੇ ਇਹ ਗੱਲ ਕਹੀ ਕਿ ਮੇਰੇ ਕੋਲ ਮੰਗ ਪੱਤਰ ਲੈ ਕੇ ਆਏ ਆ ਕਿ ਹੁਸ਼ਿਆਰਪੁਰ ਨੂੰ ਨਾ ਤੋੜਿਆ ਜਾਵੇ ਔਰ garshankar ਮਾਲਪੁਰ ਦਾ ਇਲਾਕਾ ਜਿਹੜਾ ਸ਼੍ਰੀ anandpur sahib ਦੇ ਨਵੇਂ ਬਣਨ ਜਾ ਰਹੇ ਜ਼ਿਲ੍ਹੇ ਦੇ ਨਾਲ ਨਾ ਲਗਾਇਆ ਜਾਵੇ, ਤਾਂ ਬੜੇ ਆਰਾਮ ਨਾਲ ਔਰ ਸੌਖੇ ਜਿਹੇ ਤਰੀਕੇ ਦੇ ਨਾਲ, ਜਿਹਦੀ ਕਿ ਵੀਡੀਓ ਮੇਰੇ ਕੋਲ ਪਈ ਔਰ ਮੈਂ ਪੋਸਟ ਕਰਾਂਗੀ ਜਲਦੀ, ਬੜੇ ਆਰਾਮ ਨਾਲ ਸੌਖੇ ਤਰੀਕੇ ਦੇ ਨਾਲ ਰੌੜੀ ਸਾਹਿਬ ਨੇ ਕਹਿਤਾ, ਉਹ ਤਾਂ ਸ਼੍ਰੀ ਅਨੰਦਪੁਰ, ਸ਼੍ਰੀ anandpur sahib, anandpur sahib ਕਰਕੇ ਜਵਾਬ ਦਿੱਤਾ। ਹੁਣ ਤੁਸੀਂ ਆਪ ਦੇਖੋ ਲੋਕੋ ਕਿ ਅੱਜ ਜਿਹੜੀ ਬਿੱਲੀ ਥੈਲਿਓਂ ਬਾਹਰ ਆ ਗਈ ਹੈ, ਅੱਜ ਰੌੜੀ ਸਾਹਿਬ ਦੀ ਆਪਣੀ ਜ਼ਬਾਨ ਤੋਂ ਇਹ ਗੱਲ ਬਾਹਰ ਆ ਗਈ ਹੈ ਕਿ ਇਹ ਇਲਾਕਾ ਮਾਲਪੁਰ ਦਾ garshankar ਦਾ ਸ਼੍ਰੀ anandpur sahib ਨਾਲ ਲਾਇਆ ਜਾ ਰਿਹਾ। ਇਹਦਾ ਮਤਲਬ ਜਿਸ ਬੰਦੇ ਦੇ ਸਾਡੇ garshankar ਇਲਾਕਾ ਵਾਸੀਆਂ ਨੇ ਪੱਗ ਬੰਨੀ ਸੀ ਵੀ ਤੂੰ ਸਾਡੀ ਰਾਖੀ ਕਰ, ਤੂੰ ਸਾਡਾ ਸਿਰਮੌਰ ਬਣ, ਤੂੰ ਸਾਡਾ ਐਮਐਲਏ ਬਣ, ਤੂੰ ਜਾ ਕੇ ਵਿਧਾਨ ਸਭਾ ਦੇ ਵਿੱਚ ਸਾਡੀਆਂ ਹੱਕਾਂ ਤੇ ਹਿੱਤਾਂ ਦੀ ਰਾਖੀ ਕਰ, ਅੱਜ ਉਹ ਐਮਐਲਏ ਕੀ ਸਾਡੀ ਧੌਣ ਜਿਹੜੀ ਉਹ ਆਪ ਲਹਾ ਰਿਹਾ, ਕਿ ਸਾਡਾ ਘਾਣ ਆਪ ਕਰਾ ਰਿਹਾ, ਕਿ ਆਪਣੇ ਸਰਕਾਰ ਤੋਂ ਜਿਹੜੇ ਤਸੀਹੇ ਦਿਵਾਉਣ ਜਾ ਰਿਹਾ ਇਲਾਕਾ garshankar ਤੇ ਮਾਲਪੁਰ ਦੇ ਲੋਕਾਂ ਨੂੰ, ਇਹ jaikishanrori ਸਾਹਿਬ ਆਪ ਕਰ ਰਿਹਾ। ਇਹ ਗੱਲ ਤਾਂ ਸਪਸ਼ਟ ਹੋ ਗਈ ਹੈ, ਇਹ ਸਾਹਮਣੇ ਆ ਗਈ ਹੈ ਗੱਲ ਕਿ ਅੱਜ ਸਾਰੀ ਗੱਲ ਦਾ ਪਤਾ ਹੁੰਦਿਆਂ ਸੁਣਦਿਆਂ ਰੌੜੀ ਸਾਹਿਬ ਮੂੰਹ 'ਚ ਘੁੰਗਣੀਆਂ ਦੇ ਕੇ ਬੈਠੇ ਹੈ। ਇਹਦਾ ਮਤਲਬ ਇਹਨਾਂ ਦੀ ਸਹਿਮਤੀ ਦੇ ਨਾਲ ਸਾਰਾ ਕੰਮ ਹੋਇਆ। ਔਰ ਮੈਂ garshankar ਦੇ ਜਿੰਨੇ ਮਹੱਲਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਆਪ ਦੇ ਲੀਡਰ ਬੈਠੇ ਹੈ, ਆਪ ਦੇ ਸਮਰਥਕ ਬੈਠੇ ਹੈ, aamaadmiparty ਦੇ ਸਮਰਥਕ ਬੈਠੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਹਾਡਾ ਵਿਧਾਇਕ ਜਿਹੜਾ ਉਹ ਤਾਂ ਨਹੀਂ ਆਇਆ, ਕਮ ਸੇ ਕਮ ਤੁਸੀਂ ਤਾਂ ਥੋੜਾ ਆਪਣੀ ਜ਼ਮੀਰ ਨੂੰ ਜਾਗਦੇ ਰੱਖੋ। ਮੈਨੂੰ ਤਾਂ ਉਧਰ ਜਾਣ ਦੇ ਵਿੱਚ ਸਾਨੂੰ ਜਿਹੜਾ ਧੱਕੇ ਦੇ ਨਾਲ ਉਧਰ ਲਗਾਇਆ ਜਾ ਰਿਹਾ, ਸਾਡੇ ਲੋਕਾਂ ਦੀ ਖੱਜਲ ਖੁਆਰੀ ਤੋਂ ਬਿਨਾਂ ਕੁਝ ਨਜ਼ਰ ਨਹੀਂ ਆ ਰਿਹਾ ਕਿ ਅਸੀਂ ਜਿਹੜਾ ਚਾਰ ਚਾਰ ਬੱਸਾਂ ਬਦਲ ਕੇ ਉਧਰ ਜਾਂਦੇ ਰਵਾਂਗੇ ਔਰ 16-17 ਕਿਲੋਮੀਟਰ ਵਕਫਾ ਜਿਹੜਾ ਜੰਗਲ ਦਾ ਪੈਂਦਾ, ਉਹਦੇ ਵਿੱਚੋਂ ਰਾਤ ਬਰਾਤੇ ਆਣਾ ਜਾਣਾ ਬਹੁਤ ਅਨਸੇਫ ਹੈ। ਹਸਪੀਟਲ ਦਾ ਜੇਕਰ ਕੋਈ ਜ਼ਿਲ੍ਹਾ ਹੈੱਡਕੁਆਟਰ ਤੇ ਕੇਸ ਰੈਫਰ ਹੁੰਦਾ, ਉਹਦੇ ਵਾਸਤੇ ਵੀ ਹਨੇਰੇ ਸਵੇਰੇ ਜਾਣਾ ਸਾਡੇ ਲਈ ਬੜਾ ਮੁਸ਼ਕਿਲ ਹੋਏਗਾ। ਔਰ ਅੱਜ ਜਿਹੜੀ ਮੈਂ ਗੱਲ ਕਰਨ ਜਾ ਰਹੀ ਹਾਂ ਕਿ ਇਹਦੇ ਵਿੱਚ ਸਿਰਫ ਮੈਨੂੰ ਇੱਕ ਜਮਾਤ ਦਾ ਫਾਇਦਾ ਨਜ਼ਰ ਆਉਂਦਾ, ਉਹ ਹੈਗੀ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲੀ ਜਿਹੜੀ ਜਮਾਤ ਹੈ, ਜਿਹੜੀ ਇੱਕ ਉਹ ਕਲਾਸ ਹੈ, ਉਹ ਕੈਟਾਗਰੀ ਹੈ, ਸਿਰਫ ਉਹਨਾਂ ਲੋਕਾਂ ਦਾ ਉਧਰ ਜਾ ਕੇ ਫਾਇਦਾ ਹੋਣਾ ਹੈ। ਤੇ garshankar ਦਾ ਇਲਾਕਾ ਭਲੀ ਭਾਂਤ ਸਮਝਦਾ ਹੈ ਕਿ ਇਸ ਵੇਲੇ ਮਾਈਨਿੰਗ ਮਾਫੀਆ ਦਾ ਕਿੰਗ garshankar ਇਲਾਕੇ ਦੇ ਵਿੱਚ ਕੌਣ ਬਣਿਆ ਹੋਇਆ। ਇਸ ਤੋਂ ਇਲਾਵਾ ਸਾਨੂੰ ਕੋਈ ਫਾਇਦਾ ਨਜ਼ਰ ਨਹੀਂ ਆਉਂਦਾ। ਗੁਰੂਆਂ ਦੇ ਨਾਮ ਤੇ ਜ਼ਿਲ੍ਹਾ ਬਣੇ, ਉਹਨਾਂ ਦੇ ਨਾਮ ਨੂੰ ਸਮਰਪਿਤ ਜ਼ਿਲ੍ਹਾ ਬਣੇ, ਸਾਡਾ ਜਦੋਂ ਖਾਲਸੇ ਦਾ ਰਾਜ ਸ਼ੁਰੂ ਹੋਇਆ ਉਸ ਜਗ੍ਹਾ ਦੇ ਨਾਮ ਦਾ ਜ਼ਿਲ੍ਹਾ ਬਣੇ, ਸਾਨੂੰ ਇਸ ਗੱਲ ਦੀ ਖੁਸ਼ੀ ਆ। ਪਰ ਸਾਨੂੰ ਤਕਲੀਫ ਇਸ ਗੱਲ ਦੀ ਹੈ ਕਿ ਸਾਡਾ garshankar ਔਰ ਮਾਲਪੁਰ ਉਧਰ ਨਾ ਲਗਾਇਆ ਜਾਵੇ। ਸਾਡੇ ਜਿਹੜੇ ਲੋਕ ਆ ਉਹ ਗਰੀਬ ਲੋਕ ਆ, ਉਹਨਾਂ ਨੂੰ ਬਹੁਤ ਤੰਗੀ ਝੱਲਣੀ ਪਏਗੀ, ਬਹੁਤ ਜ਼ਿਆਦਾ ਪਰੇਸ਼ਾਨੀ ਝੱਲਣੀ ਪਏਗੀ। ਪਰ ਅੱਜ ਮੈਂ ਆਪਣੇ ਲੋਕਾਂ ਨੂੰ, garshankar ਦੇ ਲੋਕਾਂ ਨੂੰ ਇਹ ਅਪੀਲ ਕਰਦੀ ਹਾਂ ਕਿ ਹੁਣ ਤੁਸੀਂ ਲੜਾਈ ਲਈ, ਆਪਣਾ ਹੱਕ ਲੈਣ ਲਈ ਜਿਹੜਾ ਤਿਆਰ ਹੋ ਜਾਓ ਔਰ ਹੁਣ ਤੁਸੀਂ ਸੰਘਰਸ਼ ਕਰਨ ਲਈ ਤਿਆਰ ਹੋ ਜਾਓ। ਸਾਨੂੰ ਪਿੰਡ-ਪਿੰਡ, ਮੈਂ ਤਾਂ ਵੈਸੇ ਪਿਛਲੇ 2-3 ਦਿਨ ਤੋਂ ਜਾ ਹੀ ਰਹੀ ਹਾਂ ਪਿੰਡਾਂ ਦੇ ਵਿੱਚ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰ ਰਹੀ ਹਾਂ ਔਰ ਇੱਕ ਵੀ ਨਗਰ ਦੇ ਵਿੱਚ, ਇੱਕ ਵੀ ਪਿੰਡ ਦੇ ਵਿੱਚ ਮੈਂ ਜਿਹੜੀਆਂ ਜਨ ਸਭਾਵਾਂ ਕੀਤੀਆਂ, ਮੈਨੂੰ ਲੋਕਾਂ ਨੇ ਇਹ ਗੱਲ ਨਹੀਂ ਕਹੀ ਕਿ ਅਸੀਂ ਸ਼੍ਰੀ anandpur sahib ਨਾਲ ਜਾ ਕੇ ਸਾਨੂੰ ਜੋੜਿਆ ਜਾਵੇ। ਉਹ ਕਹਿੰਦੇ ਅਸੀਂ ਹੁਸ਼ਿਆਰਪੁਰ ਦਾ ਹਿੱਸਾ ਰਹਿ ਕੇ ਖੁਸ਼ ਹਾਂ। ਔਰ ਜਿਹੜਾ ਜ਼ਬਰਦਸਤੀ ਸਾਡੇ ਨਾਲ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਹ ਗੱਲ ਰੌੜੀ ਸਾਹਿਬ ਤੁਸੀਂ ਆਪ ਕਰਵਾ ਰਹੇ, ਬੜੇ ਅਫਸੋਸ ਦੀ ਗੱਲ ਹੈ। ਤੁਹਾਡਾ ਕੰਮ ਸੀਗਾ ਸਾਡੇ garshankar ਦੇ ਇਲਾਕਾ ਵਾਸੀਆਂ ਦੀ ਹੱਕਾਂ ਦੀ, ਹਿੱਤਾਂ ਦੀ ਰਾਖੀ ਕਰਨਾ, ਪਰ ਅੱਜ ਤੁਸੀਂ ਸਾਡਾ ਕਤਲੇਆਮ ਜਿਹੜਾ ਹੈ ਸਾਡੇ ਹੱਕ ਦਾ, ਸਾਡੇ ਨਾਲ ਧੱਕਾਸ਼ਾਹੀ ਜਿਹੜੀ ਆਪ ਕਰਾ ਰਹੇ ਹੋ, ਇਹ ਬਹੁਤ ਅਫਸੋਸ ਦੀ ਗੱਲ ਹੈ। ਪਰ ਲੋਕੀ ਜਿਹੜੇ ਚੁੱਪ ਨਹੀਂ ਬੈਠਣਗੇ। ਮੈਂ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦੱਸਣਾ ਚਾਹੁੰਦੀ ਹਾਂ, ਸਰਕਾਰ ਨੂੰ ਵੀ ਦੱਸਣਾ ਚਾਹੁੰਦੀ ਹਾਂ, ਇੰਟੈਲੀਜੈਂਸ ਦੀਆਂ ਏਜੰਸੀਆਂ ਵੀ ਨੋਟ ਕਰਨ ਕਿ ਜਿੰਨੇ ਪਿੰਡਾਂ ਦੇ ਵਿੱਚ ਮੈਂ ਗਈ ਹਾਂ, ਉਹਨਾਂ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਸੜਕਾਂ ਜਾਮ ਕਰਨ ਦਾ ਪ੍ਰੋਗਰਾਮ ਰੱਖੋ ਔਰ ਅਸੀਂ ਤੁਹਾਡੇ ਨਾਲ ਸੜਕਾਂ ਤੇ ਉਤਰਾਂਗੇ। ਔਰ ਖਾਸ ਤੌਰ ਤੇ ਇਲਾਕਾ ਮਾਲਪੁਰ garshankar ਦੀਆਂ ਜਿਹੜੀਆਂ ਲੇਡੀਜ਼ ਆ, ਉਹਨਾਂ ਨੇ ਮੈਨੂੰ ਇਹ ਸਾਹਮਣੇ ਆ ਕੇ ਗੱਲ ਕਹੀ ਹੈ ਵੀ ਅਸੀਂ ਜਿਹੜਾ ਚਾਰ ਚਾਰ ਬੱਸਾਂ ਬਦਲ ਕੇ ਉੱਥੇ ਨਹੀਂ ਜਾ ਸਕਦੇ, ਅਸੀਂ ਇਹ ਖੱਜਲ ਖੁਆਰੀ ਨਹੀਂ ਝੱਲਣਾ ਚਾਹੁੰਦੇ ਔਰ ਅਸੀਂ ਦੁਆਬੇ ਦੀ ਧਰਤੀ ਤੋਂ ਅਲੱਗ ਨਹੀਂ ਹੋਣਾ ਚਾਹੁੰਦੇ। ਸੋ ਅੱਜ ਜਿਹੜਾ garshankar ਵਾਸੀਆਂ ਨੂੰ ਆਪ ਉੱਠਣਾ ਪਏਗਾ। ਮੇਰੀ ਇਹੀ ਬੇਨਤੀ ਹੈ ਕਿ ਪਿੰਡ-ਪਿੰਡ ਹੁਣ ਸਾਰੇ ਜਾਣੇ ਜਾਗ ਜਾਓ ਔਰ ਦੋਵੇਂ ਸ਼ਹਿਰ ਮਾਲਪੁਰ ਤੇ garshankar ਲੋਕ ਜਿਹੜੇ ਸਾਡੇ ਵੋਟਰ ਇਹ ਜਾਗ ਜਾਣ ਤਾਂ ਕਿ ਅਸੀਂ ਆਪਣੇ ਆਪ ਨੂੰ ਬਚਾ ਸਕੀਏ। ਧੰਨਵਾਦ, ਜੈ ਹਿੰਦ।